ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ। ਸੰਤਨ ਪੈ ਆਪ ਉਧਾਰਨ ਪਾਇਓ। ਰਹਾਉ। ਦਰਸ਼ਨ ਭੇਟਤ ਹੋਤ ਪੁਨੀਤਾ, ਹਰਿ ਹਰਿ ਮੰਤਰ ਦ੍ਰਿੜਾਇਓ। ਕਾਟੈ ਰੋਗ ਭਏ ਮਨ ਨਿਰਮਲ, ਹਰਿ ਹਰਿ ਔਖਦ ਖਾਇਓ। ਅਸਥਿਰ ਭਏ ਬਸੈ ਸੁਖ ਥਾਨਾ, ਬਹੁਰ ਨ ਕਤਹੂੰ ਧਾਇਓ। ਸੰਤ ਪ੍ਰਸਾਦ ਤਰੈ ਕੁਲ ਲੋਗਾ, ਨਾਨਕ ਲਿਪਤ ਨ ਮਾਇਓ। ਕਾਨੜਾ ਮਹੱਲਾ ਪੰਜਵਾਂ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਰਹਾਉ। ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਏਸ ਮਤ ਸਾਧੂ ਤੇ ਪਾਈ। ਸਭ ਮੈ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਬਿਗਸਾਈ। ਕਾਨੜਾ ਮਹੱਲਾ ਪੰਜਵਾਂ। ਠਾਕੁਰ ਜੀਉ ਤੁਹਾਰੋ ਪਰਨਾ, ਮਾਨ ਮਹੱਤ ਤੁਮਾਰੈ ਉਪਰ। ਤੁਮਰੀ ਓਟ ਤੁਮਾਰੀ ਸਰਨ ਰਹਾਉ, ਤੁਮਰੀ ਆਸ ਭਰੋਸਾ ਤੁਮਰਾ। ਤੁਮਰਾ ਨਾਮ ਹਿਰਦੈ ਲੈ ਧਰਨਾ, ਤੁਮਰੋ ਬਲ ਤੁਮ ਸੰਗ ਸੁਹੇਲੇ। ਜੋ ਜੋ ਕਹੋ ਸੋਈ ਸੋਈ ਕਰਣਾ। ਤੁਮਰੀ ਦਇਆ ਮਇਆ ਸੁਖ ਪਾਵਹੁ, ਕਿਰਪਾਲਤਾ ਭਉਜਲ ਤਰਨਾ। ਅਭੈ ਦਾਨ ਨਾਮ ਹਰਿ ਪਾਇਓ, ਸਿਰ ਡਾਰਿਓ ਨਾਨਕ ਸੰਤ ਚਰਨਾ। ਕਾਨੜਾ ਮਹੱਲਾ ਪੰਜਵਾਂ। ਸਾਧ ਸਰਣ ਚਰਨ ਚਿਤ ਲਾਇਆ, ਸੁਪਨ ਕੀ ਬਾਤ ਸੁਣੀ ਪੇਖੀ ਸੁਪਨਾ। ਨਾਮ ਮੰਤਰ ਸਤਿਗੁਰ ਦ੍ਰਿੜਾਇਆ। ਰਹਾਉ। ਨਹਿ ਤ੍ਰਿਪਤਾਨੋ ਰਾਜ ਜੋਬਨ ਧਨ, ਬਹੁਰ ਬਹੁਰ ਫਿਰ ਧਾਇਆ। ਸੁਖ ਪਾਇਆ ਤ੍ਰਿਸ਼ਨਾ ਸਭ ਬੁਝੀ ਹੈ, ਸਾਂਤ ਪਾਈ ਗੁਣ ਗਾਇਆ। ਬਿਨ ਬੂਝੈ ਪਸੂ ਕੀ ਨਿਆਈ, ਪ੍ਰਭ ਮੋਹਿ ਵਿਆਪਿਓ ਮਾਇਆ। ਸਾਧ ਸੰਗ ਜਮ ਜੇਵੜੀ ਕਾਟੀ, ਨਾਨਕ ਸਹਿਜ ਸਮਾਇਆ। ਕਾਨੜਾ ਮਹੱਲਾ ਪੰਜਵਾਂ। ਹਰਿ ਕੇ ਚਰਨਾ ਹਿਰਦੈ ਗਾਈ, ਸੀਤਲਾ ਸੁਖ ਸਾਂਤ ਮੂਰਤ ਸਿਮਰ ਸਿਮਰ ਨਿਤ ਧਿਆਈ। ਰਹਾਉ। ਸਗਲ ਆਸ ਹੋਤ ਪੁਨੀਤ, ਕੋਟ ਜਨਮ ਦੁਖ ਜਾਈ। ਪੁੰਨ ਦਾਨ ਅਨੇਕ ਕਿਰਿਆ, ਸਾਧੂ ਸੰਗ ਸਮਾਈ। ਤਾਪ ਸੰਤਾਪ ਮਿਟੈ ਨਾਨਕ, ਬਹੁੜ ਕਾਲ ਨ ਖਾਈ, ਬਹੁੜ ਕਾਲ ਨਾ ਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।